ਆਪਾਂ ਕੋਈ ਸਵਾਲ ਜਵਾਬ ਨਹੀਂ ਕਰਨਾ, ਬਸ ਹਾਂ ਜਾਂ ਨਾ ਹੀ ਦੱਸਣੀ ਆ।
ਦੁਨੀਆ ਦੀਆਂ ਜਿੰਨੀਆਂ ਵੀ ਅਦਾਲਤਾਂ ਨੇ, ਸਾਰੀਆਂ ਅਦਾਲਤਾਂ ਦੇ ਵਿੱਚ ਜਿਹੜਾ ਜਦੋਂ ਮੁਜਰਮ ਪੇਸ਼ ਹੁੰਦਾ ਹੈ ਤਾਂ ਉੱਥੇ ਪੁੱਛਿਆ ਜਾਂਦਾ ਹੈ ਵੀ ਤੂੰ ਆਪਣੇ ਪੱਖ ਦੇ ਵਿੱਚ ਕੁਝ ਕਹਿਣਾ ਚਾਹੁੰਦਾ? ਪਰ ਮੈਨੂੰ ਲੱਗਦਾ ਇੱਕ ਸਾਡਾ ਸਿੱਖਾਂ ਦਾ ਜਿਹੜੀ ਸਾਡੀ ਅਦਾਲਤ ਕਹਿੰਦੇ ਹਾਂ ਆਪਾਂ, ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹਨੂੰ ਕੁਝ ਲੋਕਾਂ ਵੱਲੋਂ ਮਤਲਬ ਇਸ ਤਰ੍ਹਾਂ ਦਾ ਬਣਾ ਦਿੱਤਾ ਗਿਆ, ਜਿੱਥੇ ਮਤਲਬ ਸਾਰੀਆਂ ਦੁਨਿਆਵੀ ਅਦਾਲਤਾਂ ਨੇ ਉਹਨਾਂ ਤੋਂ ਜਦ ਕਿ ਉੱਥੇ ਸਭ ਤੋਂ ਵਧੀਆ ਇਨਸਾਫ ਹੋਣਾ ਚਾਹੀਦਾ ਸੀ, ਉੱਥੇ ਸਿਰਫ ਜਿਹੜਾ ਕੋਈ ਗਲਤੀ ਕਰਦਾ, ਮੁਜਰਮ ਕਰਦਾ, ਉਹਨੂੰ ਸਾਹਮਣੇ ਖੜਾ ਕਰਕੇ ਇਹ ਕਹਿ ਦਿੱਤਾ ਜਾਂਦਾ ਹੈ ਵੀ ਤੁਸੀਂ ਕੁਝ ਸਵਾਲ ਨਹੀਂ ਕਰਨਾ। ਇਹ ਕੈਸੀ ਅਦਾਲਤ ਹੈ? ਦੁਨਿਆਵੀ ਅਦਾਲਤਾਂ ਤੋਂ ਇਹਦਾ ਰੁਤਬਾ ਕਿੰਨਾ ਉੱਪਰ ਹੋਣਾ ਚਾਹੀਦਾ ਸੀ। ਜਦੋਂ ਦੁਨਿਆਵੀ ਅਦਾਲਤਾਂ ਵਿੱਚ ਜਿਹਨੂੰ ਇਨਸਾਫ ਨਾ ਮਿਲੇ, ਉਹ ਬੰਦੇ ਨੂੰ ਇਨਸਾਫ ਇੱਥੇ ਮਿਲਣਾ ਚਾਹੀਦਾ ਸੀ, ਪਰ ਮਸਲਾ ਉਲਟ ਹੋ ਗਿਆ। ਕੈਸਾ ਅਜੀਬ ਵਰਤਾਰਾ ਜਿਹੜਾ ਵਰਤ ਰਿਹਾ ਹੈ, ਇਹਨੂੰ ਕਹਿੰਦੇ ਨੇ ਕਾਬੇ 'ਚ ਕੁਫਰ। ਇਹਨਾਂ ਅਖੌਤੀ ਜਥੇਦਾਰਾਂ ਵੱਲੋਂ ਉਸ ਸੱਚੇ ਤਖਤ ਦੇ ਫਸੀਲ ਦੇ ਉੱਤੇ ਖੜ ਕੇ ਝੂਠ ਬੋਲਿਆ ਜਾਂਦਾ ਹੈ, ਤਾਂ ਇਦੋਂ ਵੱਡਾ ਜਿਹੜਾ ਕਾਬੇ 'ਚ ਕੁਫਰ ਹੋਰ ਕੀ ਹੋ ਸਕਦਾ ਹੈ? ਇਹਨਾਂ ਲੋਕਾਂ ਨੇ, ਲੀਡਰਾਂ ਦੇ ਜਿਹੜੇ ਅੱਗੇ ਪਿੱਛੇ ਘੁੰਮਣ ਵਾਲੇ ਸਾਡੇ ਜਿਹੜੇ ਜਥੇਦਾਰ ਲੱਗਦੇ ਨੇ, ਇਹਨਾਂ ਨੇ ਉਸ ਸੱਚੇ ਤਖਤ ਦੀ ਹਾਲਤ ਇਦਾਂ ਦੀ ਕਰਕੇ ਰੱਖ ਦਿੱਤੀ ਹੈ ਕਿ ਦੁਨਿਆਵੀ ਅਦਾਲਤਾਂ ਨਾਲੋਂ ਵੀ ਜਿਹੜੀ ਇਹਦੀ ਅਹਿਮੀਅਤ ਘਟਾ ਕੇ ਇੰਨੀ ਥੱਲੇ ਜਿਹੜੀ ਸੁੱਟ ਦਿੱਤੀ ਗਈ। ਸ਼ਰਮ ਆਉਣੀ ਚਾਹੀਦੀ ਸਾਨੂੰ।